ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਭਗਤ ਧੰਨੇ ਜੀ ਦੀ ਬਾਣੀ, ਭਗਤਾਂ ਦੀ ਬਾਣੀ ਚੱਲ ਰਹੀ ਹੈ, ਜਿਹਦੇ ਵਿੱਚ ਆਸਾ ਰਾਗ ਦੇ ਵਿੱਚ ਭਗਤ ਧੰਨਾ ਜੀ ਦੇ ਸ਼ਬਦ ਜੋ ਸੰਪੂਰਨ ਹੋਏ ਹਨ। ਜਿਹੜਾ ਅਗਲਾ ਸ਼ਬਦ ਹੈ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਸ਼ਬਦ ਇਸ ਪਦ ਦੇ ਵਿੱਚ ਹੈ। ਇਹ ਦੋ ਸ਼ਬਦ ਪੰਜਵੇਂ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਸ਼ਬਦ ਹਨ। ਆਸਾ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਆਓ ਇਹ ਸ਼ਬਦ, ਇਸ ਪਦ ਦਾ ਦੂਜਾ ਸ਼ਬਦ ਬਚਨ ਕਰਦੇ ਹੋਏ ਪੰਜਵੇਂ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ। ਮਹੱਲਾ ਪੰਜਵਾਂ। ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਲਖੀਨਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਅਲੱਗ-ਅਲੱਗ ਧਾਰਨਾ ਲੈ ਕੇ ਸਾਨੂੰ ਜੀਵਾਂ ਨੂੰ ਨਾਮ ਦੀ ਮਹਿਮਾ ਦਰਸਾਉਂਦੇ ਹਨ। ਤਕਰੀਬਨ ਗੁਰੂ ਨਾਨਕ ਪਾਤਸ਼ਾਹ ਜੀ ਪਹਿਲੇ ਪਿਤਾ ਗੁਰੂ ਨਾਨਕ ਮਹਾਰਾਜ ਜੀ ਤੋਂ ਲੈ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ 6 ਗੁਰੂਆਂ ਦੀ ਬਾਣੀ, 15 ਭਗਤਾਂ ਦੀ ਬਾਣੀ ਅਤੇ ਭੱਟਾਂ ਦੀ ਤੇ ਗੁਰਸਿੱਖਾਂ ਦੀ ਬਾਣੀ ਹੋਈ। 11 ਭੱਟਾਂ ਦੀ ਬਾਣੀ ਹੈ, 4 ਗੁਰਸਿੱਖਾਂ ਦੀ।
ਤੇ ਸਾਰੇ ਬਾਣੀ ਦੇ ਵਿੱਚ ਮਹਾਰਾਜ ਨੇ ਗੁਰੂ ਨਾਨਕ ਮਹਾਰਾਜ ਜੀ ਤੋਂ ਲੈ ਕੇ ਸ਼ਬਦਾਂ ਦੇ ਵਿੱਚ, ਬਾਣੀ ਦੇ ਵਿੱਚ ਅਕਾਲ ਪੁਰਖ ਦੇ ਨਾਲ ਜੋੜਿਆ। ਹਰ ਇੱਕ ਬਾਣੀ ਦਾ ਪਦ, ਹਰ ਇੱਕ ਬਾਣੀ ਦਾ ਅੰਗ ਸ਼ਬਦ ਜਿਹੜਾ ਉਹ ਪਰਮੇਸ਼ਰ ਦੇ ਘਰ ਦੇ ਰਸਤਾ ਦਰਸਾਉਂਦੇ ਹਨ। ਭਾਵੇਂ ਕਿ ਭਗਤ ਜਨ ਹਨ, ਗੁਰਮੁਖ ਜਨ ਹਨ, ਸਦ ਭੱਟ ਹਨ, ਸਾਰੀ ਪ੍ਰਸੰਨਤਾ ਗਾਉਂਦੇ ਹੋਏ ਉਹ ਮਾਲਕ ਦੇ ਘਰ ਦਾ ਪੰਥ ਰਸਤਾ ਸਾਨੂੰ ਦੱਸਦੇ ਹਨ। ਅਲੱਗ-ਅਲੱਗ ਤਰੀਕਿਆਂ ਦੇ ਨਾਲ, ਅਲੱਗ-ਅਲੱਗ ਢੰਗ ਧਾਰਨਾ ਦਾ ਲੈ ਕੇ। ਕਹਿਣ ਤੋਂ ਭਾਵ ਹੈ ਕਿ ਅਨਸਰ ਉਹੀ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਨ ਦਾ ਨਿਕਲਦਾ ਹੈ। ਉਹ ਕਲੀ ਪੂਰਨ ਪ੍ਰਮਾਤਮਾ ਇੱਕ ਸਰੂਪ ਹੈ, ਇੱਕੋ ਦੀ ਅਸੀਂ ਪ੍ਰਸੰਨਤਾ ਕਰਨੀ ਹੈ, ਇੱਕੋ ਦੇ ਨਾਲ ਹੀ ਇਹ ਮਨ ਨੇ ਜੁੜਨਾ ਹੈ। ਇੱਕੋ ਦਾ ਹੀ ਬ੍ਰਹਮੰਡ ਖੰਡ ਹੈ, ਸ੍ਰਿਸ਼ਟੀ ਹੈ, ਇੱਕੋ ਦੇ ਹੀ ਸਾਰਾ ਕੁਝ ਪੈਦਾ ਕੀਤਾ ਹੋਇਆ। ਇੱਥੇ ਸਾਨੂੰ ਸਾਡਾ ਗਿਲਾ, ਸਾਡਾ ਵਹਿਮ ਦੂਰ ਕਰਨ ਵਾਸਤੇ ਪੰਜਵੇਂ ਪਾਤਸ਼ਾਹ ਜੀ ਦੱਸਦੇ ਹਨ ਤੇ ਦਰਸਾਉਂਦੇ ਹਨ ਕਿ ਇਹ ਪਰਮੇਸ਼ਰ ਅਕਾਲ ਪੁਰਖ ਦਾ ਕੋਈ ਬਾਹਰਲੇ ਸੰਗ ਨਾਲ, ਬਾਹਰਲੇ ਸਰੀਰ ਨਾਲ ਕੋਈ ਲੈਣ ਦੇਣ ਨਹੀਂ ਹੈ। ਕਿ ਸਾਡੀ ਜਾਤ, ਸਾਡਾ ਧਰਮ, ਸਾਡੀ ਬਰਾਦਰੀ ਕਿਹੜੀ ਹੈ, ਅਸੀਂ ਕੌਣ ਹਾਂ। ਜਦੋਂ ਕਿਸੇ ਮਨੁੱਖ ਦੀ ਵੀ ਮਨ ਆਤਮਾ ਰੰਗੀ ਜਾਂਦੀ ਹੈ, ਭਾਵੇਂ ਕੋਈ ਕਿੱਤਾ ਕਰਦਾ ਹੋਵੇ, ਕੰਮ ਧੰਦਾ ਕਰਦਾ ਹੋਵੇ, ਕਿਸੇ ਵੀ ਵੰਸ਼ ਸੰਸ਼ 'ਚ ਹੋਵੇ, ਉਹਦੀ ਪ੍ਰਾਪਤੀ ਕਰ ਸਕਦਾ ਹੈ। ਇਸ ਸ਼ਬਦ ਵਿੱਚ ਸਾਨੂੰ ਜਵਾਬ ਦੇ ਰਹੇ ਹਨ ਮਹਾਰਾਜ ਪੰਜਵੇਂ ਪਾਤਸ਼ਾਹ, ਸਾਡਾ ਵਹਿਮ ਭਰਮ ਦੂਰ ਕਰ ਰਹੇ ਹਨ। ਆਓ ਪੰਜਵੇਂ ਪਾਤਸ਼ਾਹ ਜੀ ਦਰਸਾਉਂਦੇ ਹਨ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ। ਮਹਾਰਾਜ ਪੰਜਵੇਂ ਪਾਤਸ਼ਾਹ ਜੀ ਪ੍ਰਸੰਨਤਾ ਕਰਦੇ ਹਨ। ਗੋਬਿੰਦ ਨਾਮ ਹੈ ਪ੍ਰਭੂ ਦਾ, ਹਰੀ ਦਾ। ਗੋ ਤੋਂ ਭਾਵ ਹੁੰਦਾ ਹੈ ਧਰਤੀ ਨੂੰ, ਗੋ ਧਰਤੀ ਦਾ ਨਾਮ ਹੈ। ਉਹ ਜਿਹੜਾ ਵਿੰਦ ਕਰਦਾ, ਉਹਦੀ ਪਾਲਣਾ ਕਰਦਾ, ਉਹ ਗੋਬਿੰਦ ਹੈ। ਧਰਤੀ ਨੂੰ ਪਾਲਣ ਹਾਰਾ, ਧਰਤੀ ਨੂੰ ਚਲਾਉਣ ਵਾਲਾ, ਧਰਤੀ ਨੂੰ ਪੈਦਾ ਕਰਨ ਵਾਲਾ ਗੋਬਿੰਦ। ਮਹਾਰਾਜ ਜੀ ਕਹਿੰਦੇ ਗੋਬਿੰਦ ਗੋਬਿੰਦ ਗੋਬਿੰਦ, ਵਾਰ-ਵਾਰ ਦ੍ਰਿੜ ਕਰਦੇ ਨੇ ਮਹਾਰਾਜ। ਮਹਾਰਾਜ ਜੀ ਕਹਿੰਦੇ ਸੰਗ, ਕਹਿੰਦੇ ਜਿਹੜਾ ਉਹ ਗੋਬਿੰਦ ਦਾ ਸੰਗ ਕਰ ਲੈਂਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹ ਭਾਵੇਂ ਕਿਸੇ ਵੀ ਨਾਮ ਦਾ ਹੋਵੇ, ਕਿਸੇ ਵੀ ਬਰਾਦਰੀ ਦਾ ਹੋਵੇ, ਉਹਨੂੰ ਪ੍ਰਾਪਤੀ ਹੋ ਜਾਂਦੀ ਹੈ। ਤੇ ਉੱਥੇ ਨਾਮਦੇਵ ਜੀ ਦਾ ਨਾਮ ਲੈ ਰਹੇ ਹਨ ਮਹਾਰਾਜ, ਨਾਮਦੇਵ ਮਨ ਲੀਨਾ। ਕਹਿੰਦੇ ਉਹਨਾਂ ਨੇ ਨਾਮ ਨੂੰ ਦ੍ਰਿੜ ਕੀਤਾ ਗੋਬਿੰਦ ਦੇ। ਨਾਮਦੇਵ ਜੀ ਨੇ ਨਾਮ ਨੂੰ ਦ੍ਰਿੜ ਕੀਤਾ ਤੇ ਮਨ ਉਹਦੇ ਚਰਨਾਂ ਵਿੱਚ ਟਿਕਾਇਆ ਤੇ ਲੀਨਾ, ਉਹਨੂੰ ਲੈ ਲਿਆ, ਉਹਨੂੰ ਪ੍ਰਾਪਤ ਕਰ ਲਿਆ। ਤੇ ਭਗਤ ਜੀ ਸਤਿਗੁਰੂ ਜੀ ਅੱਗੇ ਦ੍ਰਿੜਾ ਰਹੇ ਨੇ, ਆਢ ਦਾਮ ਕੋ ਛੀਪਰੋ ਹੋਇਓ ਲਖੀਨਾ। ਲੱਖਾਂ ਪਤੀ ਹੋ ਗਿਆ, ਜਿਹਨੂੰ ਲੋਕ ਆਢ ਅੱਧੇ ਦਾਮ ਦਾ ਛੀਮਾ ਕਹਿੰਦੇ ਸੀ। ਉਹ ਸਮਾਂ ਐਸਾ ਸੀ, ਸਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਉੱਚੀ ਜਾਤ ਬਰਾਦਰੀ ਨਾਲ ਮੁੱਖ ਰੱਖਦੇ ਸੀ, ਉਹ ਆਮ ਜਿਹੜੇ ਛੋਟੀ ਬਰਾਦਰੀ ਦੇ ਲੋਕ ਸੀ ਉਹਨਾਂ ਨੂੰ ਅੱਧਾ ਨਾਮ ਲੈ ਕੇ ਬੁਲਾਇਆ ਕਰਦੇ ਸੀ। ਤੇ ਨਾਮਦੇਵ ਜੀ ਨੂੰ ਵੀ ਐਵੇਂ ਕਿਹਾ ਜਾਂਦਾ ਸੀ, ਆਢ ਦਾਮ ਅੱਧੀ ਦਮੜੀ ਦਾ ਛੀਮਾ, ਐਵੇਂ ਲੋਕ ਪਿੰਡਾਂ 'ਚ ਬੁਲਾਉਂਦੇ ਸੀ। ਛੋਟੇ ਜਿਹੜੇ ਲੋਕ ਨੀਵੀਂ ਜਾਤ ਦੇ ਸੀ ਉਹਨਾਂ ਨੂੰ ਦੇਖੋ ਅੱਧਾ ਨਾਮ ਲੈ ਕੇ ਲੋਕ ਬੁਲਾਉਂਦੇ ਸੀ। ਤੇ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਉਹ ਸਾਨੂੰ ਦੱਸ ਰਹੇ ਹਨ, ਕਹਿੰਦੇ ਆਢ ਦਾਮ ਕੋ ਛੀਪਰੋ ਛੀਮਾ, ਇਹ ਜਾਤ ਚੋਂ ਸਨ, ਬਰਾਦਰੀ ਚੋਂ ਸਨ ਨਾਮਦੇਵ ਜੀ। ਕਹਿੰਦੇ ਲੋਕਾਂ ਨੇ ਅੱਧਾ ਨਾਮ ਲੈ ਲੈ ਕੇ ਸੱਦਿਆ। ਪਿੰਡ ਦੇ ਵਿੱਚ ਜਿੱਥੇ ਭਗਤ ਨਾਮਦੇਵ ਜੀ ਦਾ ਰਹਿਣਾ ਸੀ ਤੇ ਸੰਗਤ ਜੀ ਉੱਥੇ ਉਹ ਕੰਮ ਕਰਦੇ ਸੀ ਸਿਲਾਈ ਦਾ ਤੇ ਧਵਾਈ ਦਾ। ਇਸ ਬਰਾਦਰੀ ਦੇ ਲੋਕ ਹੀ ਕੰਮ ਕਰਿਆ ਕਰਦੇ ਸੀ। ਤੇ ਭਗਤ ਜੀ ਦੇਖੋ ਕਿੱਤਾ ਕਰਦੇ ਸੀ, ਕਿਰਤ ਕਰਦੇ ਸੀ ਹੱਥਾਂ ਦੇ ਨਾਲ। ਉਹ ਨਹੀਂ ਕਿ ਉਹ ਵਿਹਲੜ ਸਨ ਭਗਤ। ਭਗਤ ਵਿਹਲੇ ਹੁੰਦੇ ਹਨ, ਆਪਾਂ ਨੂੰ ਆਮ ਲੱਗਦਾ ਕਿ ਉਹ ਭਗਤ ਆਵੇਂ ਬਾਹਰੋਂ ਬਾਣਾ ਪਾ ਕੇ ਵਿਹਲੇ ਤੁਰੇ ਫਿਰਦੇ ਹਨ, ਪਰ ਮਹਾਰਾਜ ਜੀ ਦੇ ਸੱਚੇ ਭਗਤ ਵਿਹਲੇ ਨਹੀਂ ਸੀ। ਉਹਨਾਂ ਤੇ ਖੁਦ ਹੱਥਾਂ ਦੇ ਨਾਲ ਕੰਮ ਕੀਤਾ, ਬਹੁਤ ਮਿਹਨਤ ਕੀਤੀ ਗੁਰੂ ਨਾਨਕ ਮਹਾਰਾਜ ਨੇ। ਤੇ ਉਹਨਾਂ ਨੇ ਦੇਖੋ ਉੱਥੇ ਵੀ ਮਿਹਨਤ ਕਰਕੇ ਸਾਨੂੰ ਦੱਸਿਆ ਵੀ ਇਹ ਨਹੀਂ ਕਿ ਤੁਸੀਂ ਵਿਹਲੇ ਬਹਿ ਕੇ ਨਾਮ ਜਪ ਸਕਦੇ ਹੋ, ਜਾਂ ਜੰਗਲਾਂ ਨੂੰ ਜਾ ਕੇ, ਜਾਂ ਪਰਬਤਾਂ 'ਚ ਰਹਿ ਕੇ, ਜਾਂ ਕੀ ਗ੍ਰਹਿਸਤ ਨਾ ਧਾਰਨ ਕਰਨੀ, ਸ਼ਾਦੀ ਨਾ ਕਰਾਣੀ। ਆਮ ਇਸੇ ਤਰ੍ਹਾਂ ਦਾ ਉਸ ਸਮੇਂ ਦਾ ਪ੍ਰਚਾਰ ਸੀ, ਉਸ ਸਮੇਂ ਦੀ ਗੁਲਾਮੀ ਸੀ। ਜਿਹੜੇ ਮਹੰਤ ਲੋਕ ਸਨ, ਜਿਹੜੇ ਜੋਗੀ ਲੋਕ ਸਨ, ਉਹ ਜੰਗਲਾਂ ਨੂੰ ਖਿੱਚਦੇ ਸੀ ਲੋਕਾਂ ਨੂੰ ਕਿ ਵਿਹੰਗਮ ਬਣ ਜੋ, ਵਿਆਹ ਨਾ ਕਰਾਓ, ਸ਼ਾਦੀ ਨਾ ਕਰਾਓ, ਜੰਗਲਾਂ ਵਿੱਚ ਰਹਿ ਕੇ ਤਪ ਧੂਣੇ ਤਾਣ ਕੇ ਉਹਦੀ ਪ੍ਰਾਪਤੀ ਹੈ। ਜਿਹੜੇ ਬ੍ਰਾਹਮਣ ਲੋਕ ਸੀ ਉਹ ਕਹਿੰਦੇ ਕਿਸੇ ਨੀਵੀਂ ਜਾਤ ਦਾ ਕੋਈ ਨਾਮ ਹੀ ਨਹੀਂ ਜਪ ਸਕਦਾ। ਤੇ ਉਹ ਛਤਰੀ ਲੋਕ, ਬ੍ਰਾਹਮਣ ਲੋਕ, ਉਹਨਾਂ ਨੇ ਵਹਿਮਾਂ ਕਰਮ ਕਾਂਡਾਂ 'ਚ ਫਸਾਇਆ ਹੋਇਆ ਸੀ।
ਤੇ ਆਮ ਜਿਹੜੇ ਸਿੱਧੇ ਸਾਦੇ ਲੋਕ, ਉਹਨਾਂ ਵਿਚਾਰਿਆਂ ਨੂੰ ਕੋਈ ਟਿਕਣ ਨਹੀਂ ਸੀ ਦਿੰਦਾ। ਤੇ ਮਹਾਰਾਜ ਗੁਰੂ ਅਰਜਨ ਦੇਵ ਜੀ ਸਾਨੂੰ ਦੱਸ ਰਹੇ ਹਨ, ਕਹਿੰਦੇ ਇਹੋ ਜਿਹਾ ਸਮਾਂ ਹੈ, ਇਸ ਟਾਈਮ ਆਢ ਦਾਮ ਕੋ ਛੀਪਰੋ, ਕਹਿੰਦੇ ਅੱਧੇ ਦਮ, ਅੱਧੀ ਦਮੜੀ ਕਿਹਾ ਜਾਂਦਾ, ਆਢ ਦਾਮ ਕੋ ਛੀਪਰੋ। ਐਵੇਂ ਨਾਮ ਲੈ ਕੇ ਨਾਮਦੇਵ ਜੀ ਨੂੰ ਆਵਾਜ਼ ਮਾਰਦੇ ਸੀ ਇਹ ਲੋਕ, ਅੱਧੀ ਦਮੜੀ ਵਾਲਾ ਛੀਂਬਾ ਆ। ਤੇ ਕਹਿੰਦੇ ਮਹਾਰਾਜ ਨੂੰ ਉੱਚਿਆਂ ਕਰਤਾ ਮਹਾਰਾਜ ਨੇ। ਕਹਿੰਦੇ ਇੱਕੋ ਗੋਬਿੰਦ ਨੂੰ ਵਾਰ-ਵਾਰ ਚੇਤੇ ਕੀਤਾ, ਉਹਦੇ ਨਾਮ ਨੂੰ ਧਿਆਉਣਾ ਕੀਤਾ, ਉਹਦੇ ਭਗਤੀ ਕੀਤੀ, ਤੇ ਕਹਿੰਦੇ ਜਿਹਨੂੰ ਲੋਕ ਅੱਧਾ ਨਾਂ ਲੈ ਕੇ ਸੱਦਦੇ ਸੀ, ਅੱਜ ਉਹਦੀ ਭਗਤੀ ਦਾ ਬੋਲ ਬਾਲਾ ਐਸਾ ਹੋਇਆ ਤੇ ਲੋਕ ਸਲਾਮ ਕਰਦੇ ਹਨ। ਤੇ ਬਚਨ ਕਰਦੇ ਹਨ ਮਹਾਰਾਜ, ਹੋਇਓ ਲਖੀਨਾ, ਕਹਿੰਦੇ ਉਹੀ ਨਾਮਦੇਵ ਜੀ ਲੱਖਾਂ ਪਤੀ ਹੋ ਗਏ, ਲਖੀਨਾ ਉੱਚੇ ਹੋ ਗਏ। ਲਖੀਨੇ ਤੋਂ ਭਾਵ ਕੀ, ਲੱਖਾਂ ਪਤੀ ਤੋਂ ਭਾਵ ਕੀ, ਸੱਚਾ ਨਾਮ ਜਦੋਂ ਪ੍ਰਾਪਤ ਹੋਇਆ, ਉਹਦਾ ਭਜਨ ਕਰਕੇ, ਉਹਦੀ ਬੰਦਗੀ ਕਰਕੇ ਸਾਧੂ ਬਣੇ, ਜਦੋਂ ਭਗਤ ਬਣੇ। ਭਗਤ ਬਣਨਾ ਉਹਦੀ ਬੰਦਗੀ ਕਰਨੇ ਨੂੰ ਕਹਿੰਦੇ ਹਨ, ਕੋਈ ਬਾਹਰੋਂ ਸਾਧਨਾ ਨਹੀਂ ਸਾਧੀ ਸਰੀਰ ਕਰਕੇ, ਅੰਦਰੋਂ ਸਾਧਨਾ ਸਾਧੀ ਉਹਨਾਂ ਨੇ। ਸਾਧ ਤੋਂ ਭਾਵ ਹੁੰਦਾ ਮਨ ਦੀ ਸਾਧਨਾ ਕਰਨੀ। ਤੇ ਦੇਖੋ ਜਦੋਂ ਭਗਤ ਬਣੇ, ਪ੍ਰਾਪਤੀ ਹੋਈ ਤੇ ਲੱਖਾਂ ਪਤੀ, ਮਹਾਰਾਜ ਗੁਰੂ ਅਰਜਨ ਦੇਵ ਜੀ ਕਹਿੰਦੇ ਹੁਣ ਲੱਖਾਂ ਪਤੀ ਹੋ ਗਏ। ਜਿਨ੍ਹਾਂ ਨੂੰ ਅੱਧੀ ਦਮੜੀ ਦਾ ਬੁਲਾਇਆ ਜਾਂਦਾ ਸੀ, ਹੁਣ ਲੱਖਾਂ ਪਤੀ, ਉਹਨਾਂ ਦੀ ਆਤਮਾ ਸਰਜੀਤ ਹੋ ਗਈ। ਤੇ ਅੱਗੇ ਸਤਿਗੁਰੂ ਜੀ ਫਿਰ ਬਚਨ ਕਰਦੇ ਰਹਾਓ, ਇਹ ਕੇਂਦਰੀ ਭਾਵ ਦਰਸਾਉਂਦੇ ਹਨ ਸ਼ਬਦ ਦਾ। ਰਹਾਓ, ਵਿਸ਼ਰਾਮ ਦੇ ਕੇ ਸ਼ਬਦ ਦਾ ਬੰਦ ਦੇ ਕੇ ਅੱਗੇ ਬਚਨ ਕਰਦੇ ਹਨ। ਬੁਣਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਹਾਲਾ ਭਇਓ ਗਨੀਮ ਗਹੀਰਾ। ਭਗਤ ਜੀ ਜੁਲਾਹੇ ਸਨ। ਅੱਗੇ ਦੇਖੋ ਭਗਤ ਕਬੀਰ ਸਾਹਿਬ ਜੀ ਦੀ ਉਦਾਹਰਨ ਲੈ ਰਹੇ ਹਨ। ਕਹਿੰਦੇ ਬੁਣਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਉਹਨਾਂ ਦਾ ਕਹਿਣ ਦਾ ਭਾਵ ਇਹ ਨਹੀਂ ਹੈ ਕਿ ਉਹਨਾਂ ਨੇ ਤਣਨਾ ਬੁਣਨਾ ਛੱਡਤਾ, ਉਹਨਾਂ ਨੇ ਆਪਣਾ ਕੰਮ ਛੱਡਤਾ। ਉਹ ਜੁਲਾਹੇ ਸਨ, ਉਹਨਾਂ ਦਾ ਕੰਮ ਸੀ, ਇਹ ਧੰਦਾ ਸੀ ਕਿ ਉਹ ਖੱਡੀਆਂ ਲੈ ਕੇ ਲਾ ਕੇ ਕੱਪੜਾ ਉਣਿਆ ਕਰਦੇ ਸੀ। ਤੇ ਕੱਪੜਾ ਉਣਦੀ ਨਹੀਂ ਸੀ, ਕੱਪੜਾ ਉਣ ਕੇ ਉਹਨੂੰ ਤਿਆਰ ਕਰਨਾ, ਰੰਗ ਚਾੜ੍ਹਨਾ, ਫਿਰ ਮੋਢਿਆਂ ਤੇ ਰੱਖ ਕੇ ਫੇਰੀ ਲਾਣੀ। ਭਗਤ ਕਬੀਰ ਸਾਹਿਬ ਜੀ ਦੇਖੋ ਐਸਾ ਕੀਤਾ ਕਰਦੇ ਸੀ। ਉਹ ਕੱਪੜਾ ਵੀ ਹੱਥੀਂ ਤਿਆਰ ਮਿਹਨਤ ਕਰਕੇ ਕਰਦੇ ਸੀ, ਫਿਰ ਵੇਚਣ ਵੀ ਜਾਇਆ ਕਰਦੇ ਸੀ। ਉਹਨਾਂ ਦੇ ਬੇਟੇ ਦਾ ਨਾਮ ਕਮਾਲਾ ਸੀ।
ਤੇ ਆਪ ਤੇ ਪੁੱਤਰ ਨੇ ਦੋਵਾਂ ਨੇ ਕੱਪੜਾ ਵੇਚਣ ਜਾਣਾ, ਬੇਟੇ ਨੂੰ ਨਾਲ ਲੈ ਕੇ ਫੇਰੀ ਲਾਣ ਜਾਣਾ ਪਿੰਡਾਂ 'ਚ। ਤੇ ਪਿੰਡਾਂ 'ਚੋਂ ਕੱਪੜਾ ਵੇਚ ਕੇ ਜਿਹੜਾ ਪੈਸਾ ਮਿਲਣਾ ਟਕਾ, ਉਹਦਾ ਘਰ ਬਾਰ ਚਲਾਣਾ, ਭੋਜਨ ਛਕਣਾ, ਕਿਰਤ ਕਰਨੀ ਤੇ ਜੇਬਾਂ ਰਾਹੀਂ ਉਹਦੀ ਕੀਰਤੀ ਗਾਣੀ। ਭਗਤੀ ਵੀ ਨਹੀਂ ਉਹਨਾਂ ਛੱਡੀ, ਇਹ ਨਹੀਂ ਕਿ ਉਹ ਕੰਮ ਹੀ ਕਰਦੇ ਸੀ, ਨਾਲ ਭਗਤੀ ਵੀ ਕਰਦੇ ਸੀ। ਜਿਵੇਂ ਨਾਮਦੇਵ ਜੀ ਦੇ ਕੋਲ ਤਰਲੋਚਨ ਜੀ ਆਏ ਨਾ, ਨਾਮਦੇਵ ਜੀ ਤੇ ਤਰਲੋਚਨ ਜੀ ਇੱਕੋ ਕਾਲ ਦੇ ਦੋਵੇਂ ਭਗਤ ਹੋਏ, ਆਪਸ ਵਿੱਚ ਮਿੱਤਰਤਾ ਹੀ ਸੀ ਨਾਮਦੇਵ ਜੀ ਤੇ ਤਰਲੋਚਨ ਜੀ ਦੀ। ਤੇ ਇੱਕ ਵਾਰੀ ਤਰਲੋਚਨ ਜੀ ਨਾਮਦੇਵ ਜੀ ਨੂੰ ਮਿਲਣ ਵਾਸਤੇ ਆਏ ਤੇ ਮਿਹਣਾ ਮਾਰਿਆ। ਨਾਮਾ ਕਹੇ ਤਰਲੋਚਨਾ ਮੁਖ ਤੇ ਨਾਮ ਸੰਭਾਲ, ਹੱਥ ਪਾਰ ਕਰ। ਇਹ ਸ਼ਬਦ ਆਪਾਂ ਸਰਵਣ ਕਰਦੇ ਹਾਂ ਆਮ ਬਾਣੀ ਦੇ ਵਿੱਚ, ਇਹ ਉਸ ਵੇਲੇ ਦਾ ਸ਼ਬਦ ਹੈ। ਇਸ ਵੇਲੇ ਤਰਲੋਚਨ ਜੀ ਆਣ ਕੇ ਮਿਲੇ, ਉਹ ਵੀ ਭਗਤ ਸਨ ਪਰਮੇਸ਼ਰ ਦੇ, ਤੇ ਭਗਤ ਨਾਮਦੇਵ ਜੀ ਭਗਤ ਸਨ। ਤੇ ਮਿਲਣ ਤੇ ਕੀ ਹੋਇਆ, ਜਦੋਂ ਅੱਗੇ ਦੇਖਿਆ ਨਾਮਦੇਵ ਜੀ ਕੰਮ ਕਰ ਰਹੇ ਹਨ ਕੱਪੜੇ ਦਾ, ਤੇ ਉਸ ਵੇਲੇ ਬਚਨ ਕੀਤੇ ਤਰਲੋਚਨ ਜੀ ਨੇ, ਕਹਿੰਦੇ ਨਾਮਦੇਵ ਜੀਓ, ਨਾਮਾ ਜੀਓ, ਮੈਂ ਤਾਂ ਸਮਝਿਆ ਸੀ ਤੁਸੀਂ ਭਗਤ ਹੋ, ਭਗਤੀ ਕਰਦੇ ਹੋ, ਪਰ ਤੁਸੀਂ ਤਾਂ ਇੰਨਾ ਕੰਮ ਕਰਦੇ ਹੋ, ਕੰਮ ਹੀ ਨਹੀਂ ਛੱਡ ਰਹੇ ਮੈਂ ਆਇਆ, ਤੁਸੀਂ ਤਾਂ ਕੰਮ 'ਚ ਮਗਨ ਹੋ, ਭਗਤ ਕਿਸੇ ਕੀ ਨਹੀਂ ਹੋ ਸਕਦੀ। ਤੇ ਉੱਥੇ ਵੇਖੋ ਭਗਤ ਜੀ ਨੇ ਜਵਾਬ ਦਿੱਤਾ ਸੀ, ਕਹਿੰਦੇ ਨਾਮ ਜਿਹੜਾ ਹੈ ਉਹ ਵੀ ਜਪਦੇ ਆ, ਪਰ ਹੱਥਾਂ ਪੈਰਾਂ ਨਾਲ ਥੋੜ੍ਹਾ ਨਾਮ ਜਪਣਾ ਕਿ ਪੈਰਾਂ ਨਾਲ ਜਾਂ ਹੱਥਾਂ ਨਾਲ, ਜੀਭਾ ਰਾਹੀਂ ਅਸੀਂ ਨਾਮ ਜਪਣਾ। ਭਗਤ ਜੀ ਕਹਿੰਦੇ ਸਾਡੀ ਜੀਭਾ ਜਿਹੜੀ ਉਹ ਵੀ ਆਪਣੇ ਕੰਮ ਲੱਗੀ ਹੋਈ ਹੈ, ਉਹ ਰਾਮ ਰਾਮ ਕਰਦੀ ਹੈ, ਸਰੀਰ ਨਾਲ ਅਸੀਂ ਕੰਮ ਕਰਦੇ ਹਾਂ। ਘਰ ਦੀ ਭੋਜਨ ਵਾਸਤੇ, ਘਰ ਚਲਾਉਣ ਵਾਸਤੇ ਕੰਮ ਵੀ ਜ਼ਰੂਰੀ ਹੈ। ਤੇ ਕਹਿੰਦੇ ਇਹ ਨਹੀਂ ਕਿਸੇ ਕੰਮ ਤੇ ਨਿਰਭੈ, ਕੰਮ ਦੇ ਵਿੱਚ ਹੀ ਮਗਨ ਆ ਤੇ ਉਹਨੂੰ ਤਿਆਗਤਾ ਹੈ, ਉਹਨੂੰ ਤਿਆਗਿਆ ਨਹੀਂ, ਅਸੀਂ ਉਹਦੇ ਨਾਲ ਵੀ ਜੁੜੇ ਹੋਏ ਹਾਂ, ਉਹਦੇ ਨਾਮ ਨੂੰ ਵੀ ਨਹੀਂ ਅਸੀਂ ਵਿਸਾਰਦੇ, ਅਸੀਂ ਸਵਾਸ ਸਵਾਸ ਰਾਮ ਰਾਮ ਕਰਦੇ ਹਾਂ। ਇੱਥੇ ਪਾਤਸ਼ਾਹ ਜੀ ਵੀ ਕਬੀਰ ਸਾਹਿਬ ਜੀ ਬਾਰੇ ਦੱਸਦੇ ਹਨ, ਕਹਿੰਦੇ ਤਣਨਾ ਬੁਣਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਕਹਿੰਦੇ ਬਾਹਰਲੀ ਜਿਹੜਾ ਮੋਹ ਸੀ ਨਾ, ਉਹਨਾਂ ਨੇ ਉਹਦਾ ਤਿਆਗ ਕਰਤਾ, ਬਾਹਰਲੇ ਮੋਹ ਨੂੰ ਤਿਆਗ ਕੇ ਤੇ ਪ੍ਰੀਤ ਉਹ ਤੇ ਚਰਨਾਂ ਨਾਲ ਪਾ ਲਈ ਕਬੀਰ ਸਾਹਿਬ ਜੀ ਨੇ। ਜਿੱਥੇ ਕੰਮ ਕਰਦੇ ਸੀ ਧੰਦਾ ਘਰ ਦਾ ਵਾਸਤੇ ਕੀ ਹੱਥਾਂ ਪੈਰਾਂ ਨਾਲ, ਤੇ ਉੱਥੇ ਜੀਭਾ ਨਾਲ ਉਹਨੂੰ ਧਿਆਉਂਦੇ ਸੀ। ਮੋਹ ਛੱਡ ਕੇ, ਮਮਤਾ ਛੱਡ ਕੇ ਪ੍ਰਭੂ ਦੇ ਨਾਲ ਮੋਹ ਪਾ ਲਿਆ, ਪ੍ਰੇਮ ਪਾ ਲਿਆ। ਨੀਚ ਕੁੱਲਾ ਜੋਲਾਹਰਾ ਭਇਓ ਨੀਵ ਗਹੀਰਾ। ਤੇ ਮਹਾਰਾਜ ਜੀ ਕਹਿੰਦੇ ਭਾਵੇਂ ਨੀਚ ਕਹਿੰਦੇ ਸੀ ਲੋਕ, ਨੀਚ ਕੁੱਲ ਦਾ ਹੈ ਜੁਲਾਹਾ ਹੈ, ਐ ਕਹਿੰਦੇ ਸੀ ਬ੍ਰਾਹਮਣ ਲੋਕ।
ਕਹਿੰਦੇ ਪਰ ਮਹਾਰਾਜ ਨੇ ਐਸੀ ਕਿਰਪਾ ਕੀਤੀ, ਗਨੀਬ ਗਹੀਰਾ। ਕਹਿੰਦੇ ਉਹ ਗਨੀਬ ਗਹੀਰਾ ਬਣ ਗਏ, ਜਿਨ੍ਹਾਂ ਨੂੰ ਕੋਈ ਨੀਵੀਂ ਜਾਤ ਦਾ ਲੋਕ ਕਹਿੰਦੇ ਸੀ, ਅੱਜ ਉਹ ਹੀ ਕਬੀਰ ਸਾਹਿਬ ਕਬੀਰ ਸਾਹਿਬ ਹੁੰਦੀ ਹੈ। ਉਸ ਇਲਾਕੇ ਦੇ ਵਿੱਚ ਵੱਡੇ ਭਗਤ ਹੋਏ ਕਬੀਰ ਸਾਹਿਬ ਜੀ। ਉਸ ਸਮੇਂ ਕਾਲ ਦੇ ਵਿੱਚ ਲੋਕ ਬਹੁਤ, ਸੰਗਤਾਂ ਬਹੁਤ ਇਹਨਾਂ ਦੇ ਸੇਵਕ ਬਣੇ ਸੀ ਉਸ ਟਾਈਮ, ਜਿਹੜੇ ਕਿ ਰੱਬ ਦੀ ਬੰਦਗੀ ਕਰਦੇ ਸੀ ਤੇ ਖੁਦ ਆਪ ਕਰਦੇ ਸੀ ਤੇ ਉਸੇ ਰਸਤੇ ਤੇ ਦੁਨੀਆ ਨੂੰ, ਇਲਾਕੇ ਦੀਆਂ ਸੰਗਤਾਂ ਨੂੰ ਵੀ ਤੋਰਦੇ ਸੀ। ਉਹ ਦੇਖੋ ਉਹਨਾਂ ਨੇ ਵੱਡੇ ਕਾਰਜ ਕੀਤੇ ਤੇ ਮਹਾਰਾਜ ਖੁਦ ਕਹਿ ਰਹੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ, ਕਹਿੰਦੇ ਜਦੋਂ ਪ੍ਰਾਪਤੀ ਹੋਈ, ਪਹਿਲੋਂ ਨੀਵਾਂ ਨੀਵਾਂ ਲੋਕ ਜਲਾਹਿਆ ਕਹਿ ਕੇ ਬੁਲਾਉਂਦੇ ਸੀ, ਹੁਣ ਗਨੀਬ ਗਹੀਰਾ, ਭਾਵ ਕਿ ਹੀਰੇ ਵਰਗਾ ਜਨਮ ਹੋ ਗਿਆ, ਹੀਰੇ ਦੀ ਤਰ੍ਹਾਂ ਉਘੜ ਆਏ ਦੁਨੀਆ ਦੇ ਵਿੱਚ। ਰਵਿਦਾਸ ਢੁਵੰਤਾ ਢੋਰ ਨਿਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਅੱਗੇ ਰਵਿਦਾਸ ਜੀ ਦੀ ਉਦਾਹਰਨ ਲੈ ਰਹੇ ਹਨ ਅਖੀਰਲੇ ਪਦ ਦੇ ਵਿੱਚ। ਕਹਿੰਦੇ ਰਵਿਦਾਸ ਜੀ ਵੀ ਇਸੇ ਤਰ੍ਹਾਂ ਹੀ ਹੋਏ। ਕਹਿੰਦੇ ਰਵਿਦਾਸ ਢੁਵੰਤਾ ਢੋਰ ਨਿਤ। ਉਹਨਾਂ ਦਾ ਕੀ ਕੰਮ ਸੀ ਰਵਿਦਾਸ ਜੀ ਦਾ? ਕਿਉਂਕਿ ਇਸ ਬਰਾਦਰੀ ਵਿੱਚ, ਚਮਾਰ ਬਰਾਦਰੀ ਵਿੱਚ ਉਹਨਾਂ ਦਾ ਜਨਮ ਹੋਇਆ। ਤੇ ਭਗਤ ਜੀ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਕਹਿੰਦੇ ਢੋਕ ਡੰਗਰ ਜਿਹੜੇ ਮਰੇ ਹੋਏ ਪਸ਼ੂ ਸਨ, ਉਹਨਾਂ ਨੂੰ ਢੋਇਆ ਕਰਦੇ ਸੀ। ਜਿਵੇਂ ਹੁਣ ਪਿੰਡਾਂ ਦੇ ਵਿੱਚ ਆਮ ਆਪਾਂ ਨੂੰ ਪਤਾ ਹੈ, ਹੱਡੋ ਰੋੜਾ ਹੋਇਆ ਕਰਦੀ ਹੈ, ਜਿੱਥੇ ਮਰੇ ਹੋਏ, ਜੇ ਕਿਸੇ ਦੇ ਘਰ ਵਿੱਚ ਕੋਈ ਗਾਂ, ਕੋਈ ਮੱਝ, ਕੋਈ ਪਸ਼ੂ ਮਰਦਾ ਹੈ ਤਾਂ ਜਾ ਕੇ ਸੁਨੇਹਾ ਲਾਣਾ ਪੈਂਦਾ, ਫਿਰ ਉਹ ਚੁੱਕ ਕੇ ਲੈ ਕੇ ਜਾਂਦੇ ਹਨ ਆਣ ਕੇ। ਉਸ ਸਮੇਂ ਗੱਡਿਆਂ ਤੇ ਜਾਂ ਰੇਹੜਿਆਂ ਤੇ ਜਾਂ ਕਿਸੇ ਤਰ੍ਹਾਂ ਲਿਜਾਂਦੇ ਹੋਣਗੇ, ਹੁਣ ਸਾਧਨ ਚੇਂਜ ਹੋ ਗਏ ਹਨ। ਤੇ ਜਾ ਕੇ ਉਹਦਾ ਬਾਹਰ ਪਿੰਡ ਤੋਂ ਇੱਕ ਹੱਡੋ ਰੋੜੇ ਦੇ ਵਿੱਚ ਜਿੱਥੇ ਡੰਗਰਾਂ ਨੂੰ ਰੱਖਿਆ ਜਾਂਦਾ ਸੀ, ਮਰੇ ਹੋਏ ਪਸ਼ੂਆਂ ਨੂੰ, ਉੱਥੇ ਜਾ ਕੇ ਉਹਦੀ ਖੱਲ ਤਾਰ ਦਿੱਤੀ ਜਾਂਦੀ ਹੈ। ਉੱਪਰਲੀ ਖੱਲ ਜਿਹੜੀ ਉਹ ਬਹੁਤ ਮਹਿੰਗੀ ਵਿਕਦੀ ਸੀ, ਜਿਹਦੀਆਂ ਕਿ ਜੋੜੇ ਬਣਦੇ ਹਨ ਪੈਰਾਂ ਦੇ ਵਿੱਚ ਪਾਉਣ ਲਈ। ਤੇ ਹੁਣ ਵੀ ਇਸੇ ਤਰ੍ਹਾਂ ਹੀ ਹੈ, ਜਿਹੜੇ ਜਿੱਥੇ ਵੀ ਪਸ਼ੂ ਮਰਦਾ ਤੇ ਉਹਨੂੰ ਲੈਣ ਆਉਂਦੇ ਹਨ, ਹੁਣ ਟਰਾਲੀਆਂ ਤੇ ਲੈਣ ਆਉਂਦੇ ਹਨ, ਤੇ ਉਸੇ ਤਰ੍ਹਾਂ ਹੀ ਉਹਦੀ ਖੱਲ ਤਾਰੀ ਜਾਂਦੀ ਜਾ ਕੇ। ਉੱਪਰਲੀ ਖੱਲ ਜਿਹੜੀ ਉਹ ਬਹੁਤ ਮਹਿੰਗੀ ਵਿਕਦੀ ਹੈ ਪਸ਼ੂਆਂ ਦੀ। ਇਸੇ ਤਰ੍ਹਾਂ ਇਹ ਕੰਮ ਰਵਿਦਾਸ ਜੀ ਦਾ ਸੀ। ਉਹਨਾਂ ਦੇ ਪਿਤਾ ਜੀ ਦਾ ਕੰਮ ਸੀ ਕੱਚੇ ਚਮੜੇ ਦਾ, ਤੇ ਚਮੜਾ ਤਾਰਨਾ, ਜੇ ਕਿਸੇ ਦੇ ਪਸ਼ੂ ਮਰਨਾ ਤੇ ਉਹਨਾਂ ਨੂੰ ਬੁਲਾਉਣ ਆਇਆ ਕਰਦੇ ਸੀ ਰਵਿਦਾਸ ਜੀ ਦੇ ਪਿਤਾ ਨੂੰ। ਤੇ ਜਾ ਕੇ ਉਹਨਾਂ ਨੇ ਉਹ ਡੰਗਰ ਨੂੰ, ਪਸ਼ੂ ਨੂੰ ਚੱਕ ਕੇ ਲੈ ਜਾਣਾ, ਉਹਦਾ ਮਾਸ, ਉਹਦੇ ਉੱਪਰਲੀ ਖੱਲ ਤਾਰ ਲੈਣੀ ਤੇ ਉਹ ਸੁਕਾ ਕੇ ਉਹਦੇ ਚਮੜੇ ਦੇ ਜੋੜੇ ਬਣਾਇਆ ਕਰਦੇ ਸੀ। ਇਹ ਧੰਦਾ ਸੀ ਉਹਨਾਂ ਦਾ, ਕੰਮ ਸੀ ਉਹਨਾਂ ਦਾ ਰਵਿਦਾਸ ਜੀ ਦਾ। ਤੇ ਮਹਾਰਾਜ ਗੁਰੂ ਅਰਜਨ ਦੇਵ ਜੀ ਸਾਨੂੰ ਉਦਾਹਰਨ ਦੇ ਰਹੇ ਹਨ ਉਹਨਾਂ ਦੀ। ਕਹਿੰਦੇ ਰਵਿਦਾਸ ਢੁਵੰਤਾ ਢੋਰ, ਢੁਵੰਤੇ ਤੋਂ ਭਾਵ ਕਿ ਮਰੇ ਹੋਏ ਪਸ਼ੂਆਂ ਨੂੰ ਢੋਣ ਦਾ ਉਹਨਾਂ ਦਾ ਕੰਮ ਸੀ। ਨਿਤ ਨਿੱਤਾ ਪ੍ਰਤੀ ਇਹ ਕੰਮ ਕਰਦੇ ਸੀ ਉਹ।
ਦੇਖੋ, ਉਹਨਾਂ ਨੇ ਛੱਡਿਆ ਨਹੀਂ, ਉਹ ਕੰਮ ਵੀ ਕਰਦੇ ਰਹੇ। ਤਿਨ ਤਿਆਗੀ ਮਾਇਆ, ਉੱਥੇ ਤਿਆਗੀ ਵੀ ਬਣ ਗਏ। ਗ੍ਰਿਹਸਤ ਦੇ ਵਿੱਚ ਤਿਆਗੀ ਬਣਨਾ ਸਿਖਾਇਆ ਗੁਰੂ ਨਾਨਕ ਮਹਾਰਾਜ ਨੇ ਸਾਨੂੰ। ਉਹਨਾਂ ਨੇ ਵੀ ਦੇਖੋ ਗ੍ਰਿਹਸਤ ਧਾਰਨ ਕੀਤੀ ਮਹਾਰਾਜ ਨੇ, ਉਹਨਾਂ ਦੀ ਸ਼ਾਦੀ ਹੋਈ ਤੇ ਉੱਥੇ ਨਾਲ ਦੇਖੋ ਦੋ ਪੁੱਤਰ ਹੋਏ, ਸ੍ਰੀ ਚੰਦ ਜੀ, ਲਖਮੀ ਦਾਸ ਜੀ। ਤੇ ਉਹਨਾਂ ਨੇ ਸਾਨੂੰ ਦੱਸਣ ਵਾਸਤੇ ਦੇਖੋ 18 ਸਾਲ ਕਰਤਾਰਪੁਰ ਦੇ ਵਿੱਚ ਖੇਤੀ ਕੀਤੀ ਤੇ ਉਹ ਤਿਆਗੀ ਵੀ ਸਨ। ਉਹਨਾਂ ਦਾ ਕੋਈ ਬਹੁਤਾ ਮੋਹ ਵੀ ਨਹੀਂ ਸੀ, ਇੱਕ ਪਰਿਵਾਰ ਨੂੰ ਚਲਾਉਂਦੇ ਵੀ ਸੀ। ਇਸੇ ਤਰ੍ਹਾਂ ਭਗਤ ਜਨਾਂ ਦਾ ਜਿਸ ਦਿਨ ਜੁੜੇ ਪਰਮੇਸ਼ਰ ਦੇ ਨਾਲ ਪ੍ਰੇਮ ਪਿਆ, ਉਸ ਦਿਨ ਤੋਂ ਤਿਆਗੀ ਵੀ ਬਣੇ ਤੇ ਗ੍ਰਹਿਸਤੀ ਵੀ ਬਣੇ। ਗ੍ਰਹਿਸਤ ਮਾਰਗ ਵਿੱਚ ਤਿਆਗੀ ਬਣਨਾ ਸਿੱਖਣਾ, ਇਹ ਗੁਰੂ ਨੇ ਸਾਨੂੰ ਮਹਾਰਾਜ ਨੇ ਦੱਸਿਆ। ਤੇ ਸੰਗਤ ਜੀ, ਪਹਿਲੋਂ ਤਾਂ ਲੋਕਾਂ ਨੂੰ ਇਸੇ ਤਰ੍ਹਾਂ ਹੀ ਉਪਦੇਸ਼ ਦਿੱਤਾ ਜਾਂਦਾ ਸੀ। ਜੋਗੀ ਲੋਕ, ਬ੍ਰਾਹਮਣ ਲੋਕ ਕਹਿੰਦੇ ਸੀ ਤਿਆਗ ਕਰੋ ਘਰ ਬਾਰ ਦਾ, ਇਕੱਲੇ ਬੈਠ ਕੇ ਜਾ ਕੇ ਨਾਮ ਜਪੋ ਜੰਗਲਾਂ ਦੇ ਵਿੱਚ, ਪਰਬਤਾਂ ਦੇ ਵਿੱਚ, ਤਾਂ ਤੁਹਾਨੂੰ ਉਹਦੇ ਦਰਸ਼ਨ ਹੋਣਗੇ। ਪਰ ਇਸ ਚੀਜ਼ ਨੂੰ ਖੰਡਨ ਕੀਤਾ ਰਵਿਦਾਸ ਜੀ ਨੇ ਤੇ ਉਹ ਬਚਨ ਕੀਤੇ ਮਹਾਰਾਜ ਨੇ ਪੰਜਵੇਂ ਪਾਤਸ਼ਾਹ ਨੇ, ਕਹਿੰਦੇ ਉਹਨਾਂ ਦਾ ਕੰਮ ਤਾਂ ਇਹ ਸੀ, ਰਵਿਦਾਸ ਢੁਵੰਤਾ ਢੋਰ ਨਿਤ ਨਿਤ ਤਿਆਗੀ ਮਾਇਆ। ਤਿਆਗੀ ਤਿਆਗੀ ਬਣ ਗਏ ਉਸ ਦਿਨ ਤੋਂ, ਕੰਮ ਵੀ ਕਰਦੇ ਰਹੇ ਪਰ ਮਾਇਆ ਦਾ ਮੋਹ ਵੀ ਛੱਡਤਾ। ਮਾਇਆ ਕਮਾ ਕੇ ਘਰ ਦਾ ਕੰਮ ਚਲਾਉਂਦੇ ਸੀ, ਪਰ ਉੱਥੇ ਇਹ ਨਹੀਂ ਕਿ ਮਾਇਆ ਨੂੰ ਹੀ ਮੁੱਖ ਰੱਖਿਆ, ਉੱਥੇ ਭਜਨ ਨੂੰ ਮੁੱਖ ਰੱਖਿਆ। ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿੰਦੇ ਜਦੋਂ ਸੰਗਤ ਕਰਨ ਦੇ ਨਾਲ ਉਹ ਮਾਲਕ ਪ੍ਰਗਟ ਹੋ ਗਿਆ, ਉਹਦੇ ਦਰਸ਼ਨ ਪਾ ਲਏ। ਦੇਖੋ, ਇਸੇ ਢੰਗ ਦੇ ਨਾਲ ਉਹਨੂੰ ਧਿਆ ਕੇ ਉਹਦੀ ਪ੍ਰਾਪਤੀ ਕਰ ਲਈ, ਉਹਦੇ ਦਰਸ਼ਨ ਪਾ ਲਏ। ਜਿਹੜੇ ਦਰਸ਼ਨਾਂ ਵਾਸਤੇ, ਪ੍ਰਾਪਤੀ ਵਾਸਤੇ ਜੋਗੀ ਲੋਕ ਜੰਗਲਾਂ 'ਚ ਤੁਰੇ ਫਿਰੇ, ਅੱਜ ਭਗਤ ਜੀ ਨੇ ਦੇਖੋ ਕੰਮ ਵੀ ਕਰਦੇ ਰਹੇ ਤੇ ਨਾਲ ਭਗਤੀ ਕਰਕੇ ਉਹਦੀ ਪ੍ਰਾਪਤੀ ਵੀ ਕਰ ਲਈ। ਸੈਨ ਨਾਈ ਬਤਕਾਰੀਆ, ਉਹ ਘਰ ਘਰ ਸੁਣਿਆ। ਅਖੀਰਲੇ ਪਦ ਵਿੱਚ ਸੈਨ ਭਗਤ ਬਾਰੇ ਕਹਿੰਦੇ ਹਨ ਸਤਿਗੁਰੂ ਜੀ। ਸੈਨ ਭਗਤ ਜੀ ਜਿਹੜੇ ਹਨ ਨਾਈ ਹੋਏ। ਨਾਈਆਂ ਦਾ ਕੀ ਕੰਮ ਸੀ? ਇਹ ਨਾਈ ਲੋਕਾਂ ਦੇ ਜਿਹੜੇ ਅਮੀਰ ਲੋਕ ਜਾਂ ਪਿੰਡਾਂ ਵਿੱਚ ਲੋਕ ਸਨ, ਉਹਨਾਂ ਦਾ ਕੰਮ ਕਰਿਆ ਕਰਦੇ, ਬਤਕਾਰੀਏ ਹੁੰਦੇ ਸੀ ਇਹ ਨਾਈ। ਕਿ ਜੇ ਕਿਸੇ ਨੂੰ ਬਾਤ ਕੋਈ ਗੱਲ ਦੱਸਣੀ ਤੇ ਇਹਨਾਂ ਨੂੰ ਭੇਜਿਆ ਕਰਦੇ ਸੀ ਲੋਕ। ਤੇ ਇਹਨਾਂ ਨੂੰ ਘਰਾਂ ਦੇ ਉੱਤੇ ਇਹਨਾਂ ਦਾ ਦੇਖੋ ਕੁਝ ਨਾ ਕੁਝ ਇਹਨਾਂ ਨੂੰ ਦੇ ਕੇ, ਮਾਇਆ ਦੇ ਕੇ ਇਹਨਾਂ ਨੂੰ ਰੱਖਿਆ ਜਾਂਦਾ ਸੀ ਕਿ ਹਰ ਕਾਰਜ ਦੇ ਵਿੱਚ ਇਹਨਾਂ ਨੂੰ ਲਾਗ ਦਿੱਤੇ ਜਾਂਦੇ ਸੀ। ਉਹ ਲਾਗ ਕਿਹਾ, ਜੀ ਹੁਣ ਆਪਾਂ ਮਾਇਆ ਕਹਿ ਦਿੰਦੇ ਹਾਂ, ਭੇਟਾ ਕਹਿ ਦਿੰਦੇ ਹਾਂ, ਉਦੋਂ ਲਾਗ ਕਹਿੰਦੇ ਸੀ, ਲਾਗੀ ਨੂੰ ਲਾਗ ਦਿੱਤੇ ਜਾਂਦੇ ਸੀ। ਤੇ ਨਾਈ ਜਿਹੜੇ ਸੀ ਬੇਟੇ ਬੇਟੀਆਂ ਦੇ ਕਾਰਜ ਕਰਦੇ ਸੀ। ਜੇ ਕਿਸੇ ਨੇ ਰਿਸ਼ਤਾ ਕਰਨਾ, ਕੜਮਾਈ ਕਰਨੀ, ਬੱਚਿਆਂ ਦਾ ਮੰਗਣਾ ਕਰਨਾ, ਹੁਣ ਆਪਾਂ ਮੰਗਣਾ ਅੰਗੇਜਮੈਂਟ ਕਹਿੰਦੇ ਹਾਂ, ਉਹ ਕੜਮਾਈ ਕਿਹਾ ਜਾਂਦਾ ਸੀ। ਤੇ ਲਾਗੀ ਜਾਇਆ ਕਰਦੇ ਸੀ ਨਾਈ ਲੋਕ। ਇਹ ਆਪੋ ਆਪਣੇ ਜਿਹੜੇ ਦੇਖੋ ਪਿੰਡਾਂ ਦੇ ਵਿੱਚ ਪਰਿਵਾਰਾਂ ਦੇ ਵਿੱਚ ਰੱਖੇ ਜਾਂਦੇ ਸੀ।
ਜਿਵੇਂ ਵੱਡੇ ਪਰਿਵਾਰ ਹੁੰਦੇ ਸੀ, ਉਹਨਾਂ ਦੇ ਆਪੋ ਆਪਣੇ ਨਾਈ ਸਨ, ਲਾਗੀ ਜਿਨ੍ਹਾਂ ਨੂੰ ਕਿਹਾ ਜਾਂਦਾ। ਤੇ ਉਹ ਲਾਗੀ ਸਾਰੇ ਕੰਮ ਕਰਦੇ ਸੀ। ਜੇ ਕਿਤੇ ਵਿਆਹ ਦਾ ਸੁਨੇਹਾ ਲੈ ਕੇ ਜਾਣਾ, ਕਿਸੇ ਦੇ ਵਿਆਹ ਨੇ ਮਿਥਣਾ, ਤੇ ਉਹਨਾਂ ਨੇ ਸੁਨੇਹਾ ਲੈ ਕੇ ਜਾਣਾ। ਤੇ ਦੇਖੋ ਉਦੋਂ ਤੁਰ ਕੇ ਜਾਇਆ ਕਰਦੇ ਸੀ ਜਾਂ ਖੱਚਰਾਂ ਤੇ। ਤੇ ਜੇ ਕੋਈ ਕਾਰਜ ਆਉਣਾ ਤੇ ਲਾਗੀ ਨੂੰ ਬੁਲਾਣਾ, ਨਾਈ ਨੂੰ, ਉਹਨੇ ਉਹ ਕੰਮ ਕਰਨਾ। ਤੇ ਇਸੇ ਤਰ੍ਹਾਂ ਮਹਾਰਾਜ ਜੀ ਭਗਤ ਸੈਨ ਜੀ ਦੇਖੋ ਇਸ ਕਿੱਤੇ ਵਿੱਚੋਂ ਸਨ। ਸੈਨ ਨਾਈ ਬਤਕਾਰੀਆ, ਉਹ ਘਰ ਘਰ ਸੁਣਿਆ। ਤੇ ਮਹਾਰਾਜ ਜੀ ਕਹਿੰਦੇ ਉਹ ਘਰਾਂ ਦੇ ਵਿੱਚ ਇਹ ਕੰਮ ਕਰਦੇ ਸੀ ਤੇ ਉਹਨਾਂ ਦਾ ਇਸੇ ਤਰ੍ਹਾਂ ਪਿੰਡਾਂ 'ਚ ਬੋਲਬਾਲਾ ਹੁੰਦਾ ਸੀ ਨਾਈਆਂ ਦਾ। ਤੇ ਪਰ ਦੇਖੋ ਜਦੋਂ ਪ੍ਰਾਪਤੀ ਹੋਈ, ਮਹਾਰਾਜ ਜੀ ਕਹਿੰਦੇ ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਭਗਤਾਂ ਮਹਿ ਗਣਿਆ। ਤੇ ਫਿਰ ਦੇਖੋ ਹੀ ਨਾਈ ਜਿਹਨੂੰ ਲੋਕ ਲਾਗੀ ਕਹਿੰਦੇ ਸੀ, ਛੋਟਾ ਗਿਣਿਆ ਜਾਂਦਾ ਸੀ, ਆਮ ਕੰਮ ਕਰਾਉਣ ਵਾਸਤੇ ਵਰਤਿਆ ਜਾਂਦਾ ਸੀ। ਤੇ ਮਹਾਰਾਜ ਜੀ ਕਹਿੰਦੇ ਉਹ ਵੱਡਾ ਹੋ ਕੇ ਗਿਣਿਆ, ਉਹਦੀ ਪਦਵੀ ਉੱਚੀ ਹੋ ਗਈ ਉਸੇ ਨਾਈ ਦੀ। ਪਹਿਲੋਂ ਲੋਕ ਦੇਖੋ ਉਹਨਾਂ ਨੂੰ ਸੈਣ ਜੀ ਨੂੰ ਨਾਈ ਕਿਹਾ ਕਰਦੇ ਸੀ, ਬਤਕਾਰੀਆ ਕਿਹਾ ਕਰਦੇ ਸੀ, ਪਰ ਜਿਸ ਦਿਨ ਉਹ ਭਗਤ ਬਣ ਗਏ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ, ਫਿਰ ਉਹਨਾਂ ਦਾ ਦੇਖੋ ਭਗਤਾਂ ਦੇ ਵਿੱਚ ਗਿਣਤੀ ਆ ਗਈ। ਅੱਜ ਵੱਡਾ ਨਾਂ ਹੋ ਗਿਆ। ਅੱਜ ਮਹਾਰਾਜ ਨੇ ਨਾਲ ਬਿਠਾਇਆ। ਖੁਦ ਮਹਾਰਾਜ ਜੀ ਇਹ ਸ਼ਬਦ ਉਚਾਰਨ ਕਰਦੇ ਹਨ, ਗੁਰੂ ਅਰਜਨ ਦੇਵ ਮਹਾਰਾਜ ਖੁਦ ਉਹਨਾਂ ਦੇ ਮੁਖ ਚੋਂ ਉਚਾਰਿਆ ਹੋਇਆ ਸ਼ਬਦ ਹੈ। ਕਹਿੰਦੇ ਜਦੋਂ ਪ੍ਰਾਪਤੀ ਹੋਈ, ਪਹਿਲੋਂ ਲੋਕ ਉਹਨਾਂ ਤੋਂ ਕੰਮ ਕਰਾਉਂਦੇ ਸੀ, ਅੱਜ ਉਹੀ ਨਾਈ ਦੇਖੋ ਸੈਣ ਜੀ ਭਗਤ ਬਣ ਗਏ। 15 ਭਗਤਾਂ ਵਿੱਚ ਉਹਨਾਂ ਦਾ ਵੀ ਸ਼ਬਦ ਬਾਣੀ ਸ਼ਾਮਲ ਹੋਈ। ਗੁਰੂ ਅਰਜਨ ਦੇਵ ਜੀ ਖੁਦ ਕਹਿ ਰਹੇ ਹਨ, ਕਹਿੰਦੇ ਭਾਈ ਉਹਨਾਂ ਨੂੰ ਵੀ ਬਾਣੀ ਨੇ, ਸ਼ਬਦ ਨੇ, ਨਾਮ ਨੇ ਉੱਚਿਆਂ ਕਰਤਾ, ਉਹਨਾਂ ਦੀ ਆਤਮਾ ਪੱਖੋਂ ਉਹਨਾਂ ਨੂੰ ਉੱਚਿਆਂ ਕਰਤਾ। ਇਹ ਬਿਧ ਸੁਣ ਕੇ ਜੱਟ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆ ਧੰਨਾ ਵਡ ਭਾਗਾ। ਅਖੀਰਲਾ ਪਦ ਦੇਖੋ, ਮਹਾਰਾਜ ਜੀ ਕਹਿੰਦੇ ਇਹ ਦੇਖ ਕੇ ਨਾ ਚਰਚਾ ਭਗਤਾਂ ਦੀ ਉਸ ਸਮੇਂ ਕਾਲ ਦੇ ਵਿੱਚ, ਤੇ ਦੇਖ ਕੇ ਕੀ ਬੜੀ ਮਹਿਮਾ ਹੈ ਨਾਮ ਦੀ ਯਾਰ, ਬੜਾ ਸਤਿਕਾਰ ਹੈ ਨਾਮ ਦਾ। ਇੱਕ ਛੋਟੀ ਬਰਾਦਰੀ ਬਾਰੇ ਦੇਖੋ ਭਗਤ ਬਣ ਗਏ। ਤੇ ਇਸ ਲਿਵ ਦੇ ਵਿੱਚ, ਇਸ ਚਾਅ ਦੇ ਵਿੱਚ ਧੰਨਾ ਜੱਟ ਗਰੀਬ ਸੀ। ਇਹ ਬਿਧ ਸੁਣ ਕੇ ਜੱਟ ਰੋਥ ਭਗਤੀ ਲਾਗਾ, ਗਰੀਬ ਸੀ ਉਹ ਵੀ ਭਗਤੀ ਕਰਨ ਲੱਗਾ। ਇਹ ਭਗਤੀ ਦੀ ਮਹਿਮਾ ਨੂੰ ਸੁਣ ਕੇ ਚਾਅ ਪੈਦਾ ਹੋ ਗਿਆ, ਮਨ ਦੇ ਵਿੱਚ ਲਾਲਸਾ ਪੈਦਾ ਹੋ ਗਈ। ਜਿਵੇਂ ਕਿਸੇ ਕੰਮ ਦੀ ਲਾਲਸਾ ਪੈਦਾ ਹੋ ਜੇ ਨਾ, ਉਹ ਕੰਮ ਮਨੁੱਖ ਕਰਕੇ ਛੱਡਦਾ। ਤੇ ਇਸੇ ਤਰ੍ਹਾਂ ਦੇਖੋ ਧੰਨਾ ਜੀ ਨੂੰ ਐਸੀ ਲਾਲਸਾ ਲੱਗੀ, ਚਾਅ ਲੱਗਿਆ, ਮਨ ਵਿੱਚ ਤਾਂਘ ਬਣੀ, ਇਹਨਾਂ ਨੂੰ ਦੇਖ ਕੇ ਭਗਤਾਂ ਨੂੰ, ਤੇ ਉਹ ਵੀ ਭਗਤੀ ਕਰਨ ਲੱਗੇ। ਭਗਤੀ ਕਰਕੇ ਉਹਨਾਂ ਨੇ ਵੀ, ਧੰਨੇ ਜੱਟ ਨੇ ਵੀ ਪ੍ਰਾਪਤੀ ਕਰ ਲਈ।
ਉਹਨਾਂ ਨੇ ਵੀ ਪ੍ਰਾਪਤੀ ਕੀਤੀ। ਇਹ ਬਿਧ ਸੁਣ ਕੇ ਜੱਟ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਗੁਰੂ ਅਰਜਨ ਦੇਵ ਜੀ ਕਹਿੰਦੇ ਪ੍ਰਤੱਖ ਦਰਸ਼ਨ ਹੋਏ ਮਾਲਕ ਦੇ, ਹਰੀ ਦੇ। ਧੰਨਾ ਜੀ ਨੂੰ ਕਹਿੰਦੇ ਵੱਡੇ ਭਾਗ, ਫਿਰ ਉਹਨੂੰ ਵਡਭਾਗਾ ਕਹਿਣ ਲੱਗੇ। ਪਹਿਲਾਂ ਲੋਕ ਗਰੀਬ ਕਹਿੰਦੇ ਸੀ ਕਿ ਗਰੀਬ ਹੈ, ਧੰਨਾ ਜੀ ਗਰੀਬ ਹਨ, ਪਰ ਕਹਿੰਦੇ ਅੱਜ ਉਹਨਾਂ ਨੂੰ ਗਰੀਬ ਨਹੀਂ ਕਹਿੰਦੇ, ਅੱਜ ਉਹਨਾਂ ਨੂੰ ਧੰਨਾ ਭਗਤ ਜੀ ਕਿਹਾ ਜਾਂਦਾ ਹੈ। ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵੱਡੇ ਭਾਗਾਂ ਵਾਲਾ ਹੋ ਗਿਆ। ਤੇ ਮਹਾਰਾਜ ਜੀ ਕਹਿੰਦੇ ਪੰਜਵੇਂ ਪਾਤਸ਼ਾਹ ਜੀ, ਦੇਖੋ ਬਾਣੀ ਦਾ ਪ੍ਰਤਾਪ, ਦੇਖੋ ਨਾਮ ਦਾ ਪ੍ਰਤਾਪ, ਇਹ ਕੋਈ ਆਮ ਦੁਨੀਆ ਨਹੀਂ ਵੱਡਿਆਂ ਕਰ ਸਕਦੀ। ਆਮ ਲੋਕ ਤਾਂ ਨੀਵੇਂ ਹੀ ਕਹਿੰਦੇ ਨੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ, ਪਰ ਬਾਣੀ 'ਚ ਹੀ ਇਹ ਮਹਿਮਾ ਹੈ, ਸ਼ਕਤੀ ਹੈ, ਉਹ ਮਾਲਕ ਦੇ ਵਿੱਚ ਉਹ ਨੀਵਿਆਂ ਨੂੰ ਵੀ ਉੱਚੇ ਬਣਾ ਦਿੰਦੀ ਹੈ, ਉਹ ਉੱਚੀ ਪਦਵੀ ਤੇ ਬਿਠਾ ਦਿੰਦੀ ਹੈ। ਇਹ ਮਹਾਰਾਜ ਜੀ ਸਾਨੂੰ ਦੱਸਣ ਵਾਸਤੇ, ਸਾਡਾ ਵਹਿਮ ਦੂਰ ਕਰਨ ਵਾਸਤੇ ਇਹ ਸ਼ਬਦ ਨੂੰ ਉਚਾਰਨ ਕੀਤਾ ਪੰਜਵੇਂ ਪਾਤਸ਼ਾਹ ਨੇ। ਉੱਥੇ ਗਿਣ ਕੇ ਦਰਸਾਤਾ ਮਹਾਰਾਜ ਨੇ ਕਿ ਉਹ ਬਾਣੀ ਦੀ ਮਹਿਮਾ ਕੈਸੀ ਹੈ। ਭਾਈ, ਕੰਮ ਕਾਰ ਕੋਈ ਨਹੀਂ ਮਾੜਾ, ਜਿਹੜਾ ਮਰਜ਼ੀ ਕਰੋ। ਕੰਮ ਜਿਹੜਾ ਹੱਥਾਂ ਪੈਰਾਂ ਨਾਲ ਕਰਨਾ, ਆਪਣੀ ਮਿਹਨਤ ਕਰਨੀ, ਉਹ ਕੋਈ ਮਾੜੀ ਨਹੀਂ ਹੈ। ਪਰ ਆਪਾਂ ਲੋਕ ਮਾੜੀ ਸਮਝਦੇ ਹਾਂ, ਆਪਾਂ ਕਰਦੇ ਨਹੀਂ ਹਾਂ। ਇਸ ਕਰਕੇ ਦੂਜੇ ਲੋਕ ਆਣ ਕੇ ਸਾਡੇ ਦੇਸ਼ ਤੇ, ਸਾਡੇ ਸੂਬੇ ਤੇ ਦੇਖੋ ਕਾਬਜ ਹੁੰਦੇ ਹਨ, ਤਾਂ ਕਿ ਅਸੀਂ ਉਹ ਕੰਮ ਛੱਡ ਦਿੰਦੇ ਹਾਂ। ਅਸੀਂ ਆਪਣੇ ਆਪ ਨੂੰ ਛੋਟਿਆਂ ਸਮਝਦੇ ਹਾਂ ਕੰਮਾਂ ਵਿੱਚ ਕਿ ਅਸੀਂ ਕਿਉਂ ਕਰੀਏ। ਪਰ ਭਗਤਾਂ ਨੇ ਉਹ ਦਰਸਾਇਆ, ਉਹਨਾਂ ਨੇ ਕੰਮ ਵੀ ਨਹੀਂ ਛੱਡੇ ਆਪਣੇ ਘਰ ਦੇ। ਦੇਖੋ, ਉਹਦੇ ਨਾਲ ਉਹਨਾਂ ਨੇ ਭਗਤੀ ਵੀ ਕੀਤੀ ਤੇ ਉਹਦੀ ਪ੍ਰਾਪਤੀ ਕਰ ਲਈ। ਤੇ ਸਾਨੂੰ ਵੀ ਉਹਨਾਂ ਨੇ ਦੱਸਿਆ ਕਿ ਭਾਈ, ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ, ਸੰਸਾਰ ਦੇ ਵਿੱਚ ਰਹਿਣ ਵਾਸਤੇ ਕੰਮ ਵੀ ਕਰਨੇ ਪੈਣਗੇ ਅਤੇ ਪਰਮਾਤਮਾ ਨੂੰ ਪਾਉਣ ਵਾਸਤੇ ਮਨ ਦੇ ਰਾਹੀਂ ਉਹਨੂੰ ਜਪਣਾ ਵੀ ਪਏਗਾ। ਦੋਵੇਂ ਕੰਮ ਕਰੋ, ਉੱਥੇ ਮਿਹਨਤ ਵੀ ਕਰੋ ਹੱਥਾਂ ਪੈਰਾਂ ਨਾਲ, ਤਾਂ ਕਿ ਸਰੀਰ ਚੱਲਦਾ ਰਹੇ, ਘਰ-ਬਾਰ ਦਾ ਕੰਮ ਚੱਲਦਾ ਰਹੇ। ਉੱਥੇ ਇਹ ਨਹੀਂ ਕਿ ਕੰਮ ਕਾਰ ਹੀ ਕਰਨੇ ਹਨ, ਮਹਾਰਾਜ ਨੂੰ ਵਿਸਾਰ ਦੇਣਾ। ਉੱਥੇ ਬਾਣੀ ਵੀ ਪੜ੍ਹੋ, ਸ਼ੁਭ ਅਮਲ ਵੀ ਧਾਰਨ ਕਰੋ, ਪੰਜੇ ਗੁਣ ਧਾਰਨ ਕਰੋ ਜਿਹੜੇ ਧਰਮ ਦੇ ਗੁਣ ਹਨ। ਧਰਮੀ ਅਸੀਂ ਤਾਂ ਹੀ ਬਣਾਂਗੇ ਜੇ ਸਾਡੇ ਅੰਦਰ ਉਹ ਗੁਣ ਆਉਣਗੇ, ਉਹ ਸਿੱਖਿਆ ਆਏਗੀ, ਅਸੀਂ ਧਰਮੀ ਹੋ ਜਾਵਾਂਗੇ। ਇਸ ਕਰਕੇ ਦੋਵੇਂ ਪੱਖਾਂ ਨੂੰ ਪੂਰੀ ਤੋਲ ਕੇ ਤੱਕੜੀ ਦੇ ਤਰਾਜੂ ਵਿੱਚ ਚੱਲੋ, ਫਿਰ ਅਸੀਂ ਜ਼ਿੰਦਗੀ ਵਿੱਚ ਤੇ ਆਤਮਾ ਪੱਖੋਂ ਜਿੱਤ ਜਾਵਾਂਗੇ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।